ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਮੈਂ ਹਾਂ ਤੁਹਾਡਾ ਦੋਸਤ Bobby Singh. ਤਾਂ ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਬੜੀ ਈਜ਼ੀ ਰੈਸਪੀ, ਉਹ ਵੀ ਪੰਜ ਮਿੰਟ ਦੇ ਵਿੱਚ ਜਿਹੜੀ ਬਣ ਜਾਏਗੀ। ਤਾਂ ਦੋਸਤੋ, ਅੱਜ ਅਸੀਂ ਬਣਾਵਾਂਗੇ tomato soup. Tomato soup ਜਿਹੜੇ knorr ਕੰਪਨੀ ਦੇ ਪੈਕਟ ਹੁੰਦੇ ਆ, ਉਹ ਤੁਸੀਂ ਘਰ ਦੇ ਵਿੱਚ ਹੀ ਪੰਜ ਮਿੰਟ ਦੇ ਵਿੱਚ ਬਣਾਓਗੇ। ਤਾਂ ਬੜੀ ਈਜ਼ੀ ਰੈਸਪੀ ਹੈ, ਵੇਖਣਾ ਪੰਜਾਂ ਮਿੰਟਾਂ ਵਿੱਚ ਤਿਆਰ ਕਰ ਦੇਣੀ ਆ। ਅੱਜ ਕੱਲ੍ਹ ਸਰਦੀ ਦੇ ਮੌਸਮ 'ਚ ਹਰ ਘਰ ਦੇ ਵਿੱਚ ਲੋਕੀ ਡਿਨਰ ਤੋਂ ਬਾਅਦ soup ਪੀਂਦੇ ਨੇ, ਕਈ ਸ਼ਾਮ ਦੇ ਵੇਲੇ ਵੀ ਪੀ ਲੈਂਦੇ ਨੇ। ਤਾਂ ਤੁਸੀਂ ਵੇਖਿਓ, ਹੁਣ ਵੇਖਣਾ ਪੰਜਾਂ ਮਿੰਟਾਂ 'ਚ ਤਿਆਰ ਹੁੰਦਾ knorr tomato soup. ਬੜੀ ਈਜ਼ੀ ਟੂ ਕੁੱਕ ਹੈਗਾ। ਤੁਸੀਂ ਵੀ ਮੇਰੇ ਨਾਲ ਆਓ ਤੇ ਕਰੋ, ਤੁਸੀਂ ਵੀ ਫੋਲੋ ਕਰੋ ਮੇਰੀ ਰੈਸਪੀ ਨੂੰ ਅਤੇ ਮੇਰੇ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਦੋਸਤੋ, ਸਭ ਤੋਂ ਪਹਿਲਾਂ ਇੱਕ ਪੈਨ ਦੇ ਵਿੱਚ ਅਸੀਂ ਰਿਫਾਈਨਡ ਤੇਲ ਪਾਵਾਂਗੇ। ਜਦੋਂ ਰਿਫਾਈਨਡ ਗਰਮ ਹੋ ਜਾਏਗਾ, ਫਿਰ ਆਪਾਂ ਅਦਰਕ, ਲਸਣ ਅਤੇ ਹਰੀ ਮਿਰਚਾਂ ਜੋ ਬਰੀਕ ਕੱਟੀਆਂ ਹੋਈਆਂ, ਉਹ ਅਸੀਂ ਤੇਲ ਦੇ ਵਿੱਚ ਪਾ ਦੇਵਾਂਗੇ। ਫਿਰ ਆਪਾਂ ਕੁਛ ਦੇਰ ਤੱਕ ਇਹਨਾਂ ਨੂੰ ਭੁੰਨਾਂਗੇ ਮੱਧਮ ਸੇਕ ਦੇ ਉੱਪਰ। ਫਲੇਮ ਆਪਾਂ ਲੋ ਹੀ ਰੱਖਣੀ ਹੈ, ਬਹੁਤੀ ਤੇਜ਼ ਨਹੀਂ ਕਰਨੀ। ਜਦ ਤੱਕ ਅਦਰਕ, ਲਸਣ ਅਤੇ ਹਰੀ ਮਿਰਚਾਂ ਲਾਲ ਹੁੰਦੀਆਂ ਨੇ, ਭੁੱਜ ਜਾਂਦੀਆਂ ਨੇ, ਫਿਰ ਆਪਾਂ ਇਹਦੇ ਵਿੱਚ ਬਰੀਕ ਸ਼ਿਮਲਾ ਮਿਰਚ ਜਿਹੜੀ ਕੱਟੀ ਹੋਈ ਸੀ, ਉਹ ਵੀ ਆਪਾਂ ਪਾ ਦੇਵਾਂਗੇ। ਤੁਸੀਂ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ ਜਿਹੜੀਆਂ ਵੀ ਤੁਹਾਨੂੰ ਚੰਗੀਆਂ ਲੱਗਦੀਆਂ। ਮੇਰੇ ਕੋਲ ਹੁਣ ਇਸ ਵੇਲੇ ਸਿਰਫ ਸ਼ਿਮਲਾ ਮਿਰਚਾਂ ਹੀ ਅਵੇਲੇਬਲ ਹਨ, ਇਸ ਕਰਕੇ ਮੈਂ ਈਜ਼ੀ ਤਰੀਕੇ ਨਾਲ ਬਣਾ ਰਿਹਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਕੱਪ ਪਾਣੀ ਪਾ ਦੇਵਾਂਗੇ। ਪਾਣੀ ਜਿਹੜਾ ਹੈਗਾ ਆਪਣੀ soup ਦੀ ਕੁਆਂਟਿਟੀ ਦੇ ਮੁਤਾਬਕ ਪਾਉਣਾ ਹੈ। ਤਕਰੀਬਨ ਇੱਕ ਪੈਕਟ ਦੇ ਵਿੱਚ ਦੋ ਢਾਈ ਕੱਪ ਪੈ ਹੀ ਜਾਂਦੇ ਵੈਸੇ। ਦੇਖੋ, ਦਸ ਰੁਪਏ ਦਾ ਸਾਰਾ ਪੈਕਟ ਹੈ, knorr ਕੰਪਨੀ ਦਾ tomato soup ਦਾ ਪੈਕਟ ਹੈ। ਬੜੇ ਈਜ਼ੀ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਬਣਾਓ ਅਤੇ ਸਾਰੇ ਇਹਦੇ ਵਿੱਚ ਤੁਹਾਨੂੰ ਦੋ ਬੋਲ ਤੇ ਮਿਲ ਹੀ ਜਾਣੇ ਆ। ਆਹ ਦੇਖੋ, ਹੁਣ ਆਪਾਂ ਸੈਸ਼ੇ ਨੂੰ ਕੱਟ ਕੇ ਇਹਦੇ ਵਿੱਚੋਂ ਜਿਹੜਾ ਵੀ ਪਾਊਡਰ ਫੋਮ ਦੇ ਵਿੱਚ soup ਹੁੰਦਾ, ਉਹ ਆਪਾਂ ਇਹਨੂੰ ਇਹਦੇ ਵਿੱਚ ਪਾ ਦੇਵਾਂਗੇ ਗਰਮ ਪਾਣੀ ਦੇ ਵਿੱਚ। ਉਦੋਂ ਥੱਲੇ ਆਪਾਂ ਫਲੇਮ ਨੂੰ ਥੋੜ੍ਹਾ ਹਾਈ ਕਰ ਦੇਵਾਂਗੇ ਤਾਂ ਕਿ ਪਾ ਚੰਗੀ ਤਰ੍ਹਾਂ ਹੀ soup ਨੂੰ ਬੋਇਲ ਕਰਨਾ ਹੈ। soup ਆਪਾਂ ਚੰਗੀ ਤਰ੍ਹਾਂ ਰਿੰਨ ਕੇ ਹੀ ਤਿਆਰ ਕਰਨਾ ਹੈ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਹੁਣ ਨਮਕ ਪਾਵਾਂਗੇ। ਤੁਸੀਂ ਦੇਖੋ, ਨਮਕ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਕੋਈ ਫਿੱਕਾ ਖਾਂਦਾ ਹੈ, ਕੋਈ ਥੋੜ੍ਹਾ ਤੇਜ਼ ਖਾਂਦਾ ਹੈ, ਮੈਂ ਥੋੜ੍ਹਾ ਮੀਡੀਅਮ ਜਿਹਾ ਖਾਂਦਾ। ਆਹ ਦੇਖੋ, ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰੀ ਜਾਣਾ ਕਿਉਂਕਿ ਇਹਦੇ ਵਿੱਚ ਲੰਪਸ ਹੁੰਦੀਆਂ soup ਦੇ ਵਿੱਚ। ਥੋੜ੍ਹੀ ਜਿਹੀ ਮੈਨੂੰ ਗ੍ਰੇਵੀ ਘੱਟ ਲੱਗੀ ਹੈ soup ਦੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਅੱਧਾ ਕੱਪ ਪਾਣੀ ਹੋਰ ਪਾਇਆ। ਇਸ ਤੋਂ ਬਾਅਦ ਪਾਣੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਇਹਨਾਂ ਨੂੰ ਰਿੰਨਣਾ ਹੈ। ਬੋਇਲ ਕਰਨ ਨਾਲ ਇਹ ਹੋਏਗਾ soup ਚੰਗੀ ਤਰ੍ਹਾਂ ਟੇਸਟੀ ਹੋਏਗਾ। ਹੁਣ ਆਪਾਂ ਥੋੜ੍ਹੀ ਇਹਦੇ ਵਿੱਚ ਰੈੱਡ ਚਿੱਲੀ ਪਾਊਡਰ ਅਤੇ ਬਲੈਕ ਪੈਪਰ ਨੂੰ ਵੀ ਐਡ ਕਰਾਂਗੇ। ਕਾਲੀ ਮਿਰਚ ਦਾ ਪਾਊਡਰ ਅਤੇ ਲਾਲ ਮਿਰਚ ਦਾ ਪਾਊਡਰ ਆਪਾਂ ਐਡ ਕਰਾਂਗੇ।
ਥੋੜ੍ਹਾ ਜਿਹਾ ਹੀ ਬਿਲਕੁਲ ਐਡ ਕਰਨਾ ਹੈ, ਕਿਉਂਕਿ ਜਿਹੜਾ soup ਹੁੰਦਾ ਉਹਦੇ ਵਿੱਚ ਵੀ ਸਪਾਈਸ ਹੁੰਦੇ ਆ, ਪਿੱਛੋਂ ਹੀ ਉਹ ਐਡ ਹੀ ਹੁੰਦੇ ਮਿਰਚ ਮਸਾਲੇ। ਸਿਰਫ ਆਪਾਂ ਹਲਕਾ ਜਿਹਾ ਜਿੰਨਾ ਕੁ ਪਾਣੀ ਪਾਇਆ ਉਹਦੇ ਮੁਤਾਬਕ ਆਪਾਂ ਪਾਉਣਾ ਹੈ। ਇਹਨੂੰ ਇੱਕ ਦੋ ਵਾਰੀ ਰਿੰਨ੍ਹਣਾ ਚੰਗੀ ਤਰ੍ਹਾਂ, ਤੇਜ਼ ਸੇਕ ਦੇ ਉੱਪਰ ਬੋਇਲ ਦਵਾਉਣੇ ਆ ਅਤੇ ਮਾੜਾ ਜਿਹਾ ਟੇਸਟ ਦੇਖ ਲਿਓ। ਟੇਸਟ ਤਾਂ ਵੇਖਿਓ ਕਿਉਂਕਿ ਲੂਣ ਮਿਰਚ ਮਸਾਲਿਆਂ ਦੀ ਸਾਰਾ ਹੈ ਨਾ ਦੇਖ ਲੈਣਾ ਚਾਹੀਦਾ ਇੱਕ ਵਾਰੀ। ਇਸੇ ਤਰ੍ਹਾਂ soup ਹੋ ਗਿਆ ਸਾਡਾ ਰੈਡੀ ਦੋਸਤੋ। ਹੁਣ ਸਾਡਾ soup ਪੀਣ ਵਾਸਤੇ ਤਿਆਰ ਹੈ। ਬੜਾ ਈਜ਼ੀ ਤਰੀਕਾ ਹੈ, ਇਹਨੂੰ ਤੁਸੀਂ ਰਾਤ ਦੇ ਡਿਨਰ ਤੋਂ ਬਾਅਦ ਵੀ soup ਲੈ ਸਕਦੇ ਹੋ, ਖਾਣੇ ਤੋਂ ਬਾਅਦ ਬਹੁਤ ਅੱਛਾ ਰਹਿੰਦਾ ਸਰੀਰ ਵਾਸਤੇ। ਖੰਘ, ਜ਼ੁਕਾਮ ਅਤੇ ਸਰਦੀ ਤੋਂ ਵੀ ਨਿਜਾਤ ਪਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਆਹ ਦੇਖੋ, soup ਰੈਡੀ ਹੋ ਗਿਆ, ਬਿਲਕੁਲ ਵਧੀਆ ਟੈਕਸਚਰ। ਜੋ ਜੋ ਠੰਡਾ ਹੋਏਗਾ ਇਹ ਥਿਕ ਹੋਏਗਾ ਨਾ। ਤੁਸੀਂ ਵੇਖੋ ਕਿੰਨਾ ਵਧੀਆ ਲੱਗਦਾ ਹੈ। ਅਦਰਕ ਲਸਣ ਕਰਕੇ ਵਿੱਚ soup ਦੇ ਵਿੱਚ ਗਰਮੈਸ਼ ਹੈਗੀ ਹੈ, ਜੋ ਕਿ ਸਰਦੀ ਦੇ ਵਿੱਚ ਸਾਨੂੰ ਖੰਘ ਅਤੇ ਜ਼ੁਕਾਮ ਤੋਂ ਬਚਾਏਗਾ। ਤੁਸੀਂ ਵੀ ਦੋਸਤੋ ਬਣਾ ਕੇ ਪੀਓ। ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ? ਤੁਸੀਂ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਾਲੇ ਮੇਰੇ ਚੈਨਲ ਨੂੰ ਵੀ ਜ਼ਰੂਰ ਕਰਿਓ ਸਬਸਕ੍ਰਾਈਬ। ਹੋਰ ਵੀ ਮੈਂ ਨਵੀਂ ਨਵੀਂ ਈਜ਼ੀ ਰੈਸਪੀਸ ਲੈ ਕੇ ਆਵਾਂਗਾ, tomato soup ਜਾਂ ਮਾਂਚਾਓ soup, ਚਾਈਨੀਜ਼ soups ਦੀਆਂ। ਤਾਂ ਤੁਸੀਂ ਵੇਖਦੇ ਰਹੋ ਮੇਰਾ ਚੈਨਲ। ਧੰਨਵਾਦ। ਦੋਸਤੋ, ਹੋ ਗਿਆ ਨਾ ਪੰਜ ਮਿੰਟ ਦੇ ਵਿੱਚ tomato soup ਤਿਆਰ। ਤਾਂ ਦੋਸਤੋ, ਤੁਸੀਂ ਵੀ ਕਰੋ ਮੇਰੀ ਰੈਸਪੀ ਨੂੰ ਫੋਲੋ ਅਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਕਰੋ ਸਬਸਕ੍ਰਾਈਬ। ਧੰਨਵਾਦ।